ਕਿ ਦੋ ਧਿਰਾਂ ਆਪਸ ਦੇ ਵਿੱਚ ਭਿੜੀਆਂ ਨੇ ਔਰ ਇਸ ਦੌਰਾਨ ਕਈ ਲੋਕ ਜ਼ਖਮੀ ਹੋਏ ਨੇ। ਸੋ ਤਸਵੀਰਾਂ ਅਸੀਂ ਦੋ ਦਿਖਾ ਰਹੇ ਹਾਂ। ਤਸਵੀਰਾਂ ਇੱਕ ਪਾਸੇ tarn taran ਦੇ ਪਿੰਡ ਭਿੱਖੀਵਿੰਡ ਦੀਆਂ ਨੇ ਤਾਂ ਦੂਜੇ ਪਾਸੇ ਬਲਾਕ ਨੌਸ਼ਹਿਰਾ ਪੰਨੂਆਂ ਦੀਆਂ ਨੇ, ਜਿੱਥੇ ਦੋਵੇਂ ਪਾਸੇ ਨਾਮਜ਼ਦਗੀਆਂ ਲੈ ਕੇ ਅ, ਜੋ ਦਾਖਲ ਕਰਨ ਵਾਸਤੇ ਪਹੁੰਚੇ ਹੋਏ ਸੀ, ਤਾਂ ਇਸ ਦੌਰਾਨ ਆਪਸ ਦੇ ਵਿੱਚ ਲੋਕ ਭਿੜੇ ਨੇ ਔਰ ਇਸ ਅ, ਹੰਗਾਮੇ ਦੌਰਾਨ ਕਈ ਲੋਕ ਜ਼ਖਮੀ ਹੋਏ ਨੇ। ਔਰ ਦੂਜੇ ਪਾਸੇ ਜੇਕਰ ਅਸੀਂ ਅ, ਬਲਾਕ ਅ, ਪੰਨੂਆਂ ਦੀ ਗੱਲ ਕਰੀਏ, ਨੌਸ਼ਹਿਰਾ ਪੰਨੂਆਂ ਦੀ, ਤਾਂ ਉੱਥੇ ਜਿਹੜੇ ਆਜ਼ਾਦ ਉਮੀਦਵਾਰ ਪਹੁੰਚੇ ਸੀ ਉਹਨਾਂ ਨੂੰ ਜਿਹੜਾ ਨੋਮੀਨੇਸ਼ਨ ਭਰਨ ਨਹੀਂ ਦਿੱਤਾ ਗਿਆ, ਤਾਂ ਗੁੱਸੇ ਵਿੱਚ ਆ ਕੇ ਉਹਨਾਂ ਨੇ ਰਾਹ ਬੰਦ ਕਰ ਦਿੱਤਾ ਹੈ, ਜਾਮ ਲਗਾ ਦਿੱਤਾ ਹੈ ਔਰ ਉਸ ਤੋਂ ਬਾਅਦ ਜਿਹੜੇ ਕਾਗਜ਼ ਸੀਗੇ ਉਹ ਉੱਥੇ ਫਾੜ ਦਿੱਤੇ ਨੇ। ਫਿਲਹਾਲ ਅ, ਗੁੱਸਾ ਜਿਹੜਾ ਹੈ ਤਮਾਮ ਲੋਕਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਔਰ ਲਗਾਤਾਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਪਿੰਡਾਂ ਤੋਂ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਇੱਕ ਪਾਸੇ ਜਿੱਥੇ ਅ, ਮਮਦੋਟ ਦੇ ਵਿੱਚ ਕਾਫੀ ਜ਼ਿਆਦਾ ਮਾਹੌਲ ਭਖਿਆ ਹੋਇਆ ਹੈ, ਖੂਨ ਖਰਾਬਾ ਚੱਲ ਰਿਹਾ ਹੈ, ਔਰ ਉੱਥੇ ਦੂਜੇ ਪਾਸੇ ਫਿਰੋਜ਼ਪੁਰ ਦੇ ਵਿੱਚ ਵੀ ਹਾਲਾਤ ਜਿਹੜੇ ਨੇ ਤਣਾਅਪੂਰਨ ਬਣੇ ਹੋਏ ਨੇ। ਔਰ ਦੂਜੇ ਪਾਸੇ ਜੇਕਰ ਆਪਾਂ tarn taran ਦੀ ਗੱਲ ਕਰੀਏ ਤਾਂ tarn taran ਦੇ ਪਿੰਡ ਭਿੱਖੀਵਿੰਡ ਦੇ ਵਿੱਚ ਮਾਹੌਲ ਕਾਫੀ ਗਰਮਾਇਆ ਹੋਇਆ ਹੈ ਔਰ amritsar ਖੇਮਕਰਨ ਹਾਈਵੇ ਜਾਮ ਕਰ ਦਿੱਤਾ ਗਿਆ ਹੈ। ਜਿਹੜੇ ਵਰਕਰ ਨੇ ਉਹਨਾਂ ਦੇ ਕਹਿਣ ਮੁਤਾਬਕ ਜਿਹੜੇ ਬਾ- ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲਾ ਚੱਲ ਰਿਹਾ, ਇਸ ਲਈ ਜਿਹੜੀ ਸੰਗਤਾਂ ਆ ਰਹੀਆਂ ਨੇ ਉਹਨਾਂ ਨੂੰ ਰਾਹ ਦਿੱਤਾ ਜਾ ਰਿਹਾ ਹੈ, ਪਰ ਹੋਰ ਕਿਸੇ ਵੀ ਵਾਹਨਾਂ ਨੂੰ ਨਿਕਲਣ ਨਹੀਂ ਦਿੱਤਾ ਜਾ ਰਿਹਾ ਜਦ ਤੱਕ ਉਹਨਾਂ ਦੇ ਨਾਲ ਇਨਸਾਫ ਨਹੀਂ ਹੁੰਦਾ ਹੈ। ਫਿਲਹਾਲ ਤਸਵੀਰਾਂ ਲਗਾਤਾਰ tarn taran ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੀਆਂ ਦਿਖਾ ਰਹੇ ਹਾਂ, ਜਿੱਥੇ ਅ, ਵੱਡਾ ਹੰਗਾਮਾ ਹੋਇਆ ਹੈ ਨੋਮੀਨੇਸ਼ਨ ਦੌਰਾਨ। ਸਰਪੰਚੀ ਨੂੰ ਲੈ ਕੇ ਅੱਜ ਨਾਮਜ਼ਦਗੀ ਦਾ ਆਖਰੀ ਦਿਨ ਹੈ ਔਰ ਆਖਰੀ ਦਿਨ ਅ, ਕਹਿ ਸਕਦੇ ਹਾਂ ਕਿ ਮਾਹੌਲ ਕਾਫੀ ਗਰਮਾਇਆ ਹੋਇਆ ਹੈ ਔਰ ਲਗਾਤਾਰ ਅ, ਹੰਗਾਮੇ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਪਿੰਡਾਂ ਤੋਂ। ਫਿਲਹਾਲ ਭਿੱਖੀਵਿੰਡ ਔਰ ਨੌਸ਼ਹਿਰਾ ਪੰਨੂਆਂ ਤੋਂ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਇੱਕ ਪਾਸੇ ਜਿੱਥੇ ਭਿੱਖੀਵਿੰਡ ਦੇ ਵਿੱਚ ਕਾਗਜ਼ ਦਾਖਲ ਕਰਨ ਨੂੰ ਲੈ ਕੇ ਦੋ ਧਿਰਾਂ ਆਪਸ ਦੇ ਵਿੱਚ ਭਿੜੀਆਂ, ਇੱਕ ਦੂਜੇ ਦੇ ਸਿਰ ਪਾੜੇ ਔਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਜਿਸ ਦੇ ਕਰਕੇ ਕਾਫੀ ਲੋਕ ਜ਼ਖਮੀ ਹੋਏ ਨੇ ਔਰ ਗੁੱਸੇ ਵਿੱਚ ਆ ਕੇ ਅ, ਇੱਕ ਧਿਰ ਵੱਲੋਂ ਅ, ਜੋ ਹਾਈਵੇ ਹੈ amritsar ਖੇਮਕਰਨ ਹਾਈਵੇ, ਉਸ ਨੂੰ ਜਾਮ ਕਰ ਦਿੱਤਾ ਗਿਆ। ਔਰ ਦੂਸਰੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤਸਵੀਰ ਜਿਹੜੀ ਹੈ ਉਹ ਅ, ਨੌਸ਼ਹਿਰਾ ਪੰਨੂਆਂ ਦੀਆਂ ਨੇ, ਜਿੱਥੇ ਜੋ ਆਜ਼ਾਦ ਉਮੀਦਵਾਰ ਪਹੁੰਚੇ ਸੀ ਆਪਣਾ ਨਾਮਜ਼ਦਗੀ ਦਾਖਲ ਕਰਨ ਦੇ ਲਈ, ਉਹਨਾਂ ਨੂੰ ਰਾਹ 'ਚ ਹੀ ਰੋਕ ਦਿੱਤਾ ਗਿਆ, ਉਹਨਾਂ ਤੇ ਵੀ ਹਮਲਾ ਕੀਤਾ ਗਿਆ ਔਰ ਉਹਨਾਂ ਨੇ ਗੁੱਸੇ ਵਿੱਚ ਆ ਕੇ ਫਾਈਲਾਂ ਨੂੰ ਸੜਕ ਉੱਪਰ ਹੀ ਫਾੜ ਕੇ ਸਾੜ ਦਿੱਤਾ ਗਿਆ। ਫਿਲਹਾਲ ਲਗਾਤਾਰ ਤਸਵੀਰਾਂ ਸਾਬਕਾ ਸਰਪੰਚ ਤੇ ਹਰਮਿੰਦਰ ਸਿੰਘ ਗਿੱਲ ਜੋ ਅ, ਉਹਨਾਂ ਨੇ ਰੋਸ ਜ਼ਾਹਰ ਕੀਤਾ ਹੈ ਔਰ ਲਗਾਤਾਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਬਹੁਤ ਗਲਤ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਨਾਮਜ਼ਦਗੀ ਨਹੀਂ ਭਰਨ ਦਿੱਤੀ ਗਈ, ਅੱਜ ਪੇਪਰ ਦਾਖਲ ਨਹੀਂ ਕਰਨ ਦਿੱਤਾ ਗਿਆ ਔਰ ਉਹਨਾਂ ਵੱਲੋਂ ਵੀ ਰਾਹ ਨੂੰ ਜਾਮ ਕੀਤਾ ਗਿਆ ਹੈ। ਫਿਲਹਾਲ ਇਹਨਾਂ ਦੋਨਾਂ ਮਾਮਲਿਆਂ ਦੇ ਵਿੱਚ ਅ, ਜੋ ਧਿਰਾਂ ਨੇ ਉਹ ਸਾਹਮਣੇ ਆਈਆਂ ਨੇ, ਆਪਣਾ ਪੱਖ ਰੱਖਦੀਆਂ ਹੋਈਆਂ ਨਜ਼ਰ ਆਈਆਂ ਨੇ। ਆਓ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ।
ਕਿਹੜੇ ਪਿੰਡ ਤੋਂ ਜੀ?
ਮਾੜੀ ਜਿਹੀ ਤੋਂ।
ਕੀ ਗੱਲ ਕੀ ਹੋਈ ਹੈ ਜੀ?
ਅਸੀਂ ਨਾਰਮਲ ਤੁਰੇ ਜਾਂਦੇ, ਨਾ ਹੀ ਕਿ ਪਾਰਟੀ ਆਏ ਆ, ਨਹੀਂ ਜਿਹੜਾ ਜੋ ਜਾਣ ਡਿਆ ਸੀ ਤੇ ਕਾਫਲਾ ਕੇ ਜਾਣ ਡਿਆ ਸੀ, ਅਸੀਂ ਆਪਦੇ ਕੰਮ ਜਾਣ ਡਿਆ ਕੇ ਤੇ ਮਹਿਲ ਸਿੰਘ, ਠੀਕ ਨਾ, ਇੱਕ ਉਹਦਾ ਪੁੱਤਾ ਰੋਬਨ, ਅਹ ਮੁੰਡਾ ਰੋਬਨ ਸਿੰਘ ਆ, ਇੱਕ ਨਿਸ਼ਾਨ ਸਿੰਘ, ਇੱਕ ਇੱਕ ਮਨਜੀਤ ਸਿੰਘ। ਇਹਨਾਂ ਦੋਵਾਂ ਪਿੱਛੋਂ ਜਾਂਦੇ ਹੋਏ ਹਮਲਾ ਕੀਤਾ ਨਾ ਹੀ ਗਏ ਭਾਈ ਜਾਣ ਡਿਆ, ਮਗਰੋਂ ਇਹਨਾਂ ਹਮਲਾ ਕੀਤਾ। ਇਹਨਾਂ ਕੋਲ ਹਥਿਆਰ ਸੀਗੇ ਤੇਜ਼ ਧਾਰ, ਆਹ ਕੋਈ ਇੱਥੇ ਮੇਰੇ ਨਾਲ ਧੱਕਾ ਮਾਰਿਆ।
ਤੇ ਤੇ ਤੁਸੀਂ ਫਾਈਲਾਂ ਫਾਈਲਾਂ ਅੰਦਰ ਜਮ੍ਹਾਂ ਕਰਾਉਣ ਜਾਂਦੇ ਸੀ?
ਸ਼ਾਂਤੀ ਉੱਥੇ ਕੰਮ ਹੀ ਟਾਈਮ ਪਰ ਅਸੀਂ ਆਪਦੇ ਅਮਨ ਸ਼ਾਂਤੀ ਨਾਲ ਜਾਣ ਡਿਆ, ਨਾ ਸਾਡਾ ਕੋਈ ਤੇਜ਼ ਧਾਰ ਹਥਿਆਰ ਨਾਲ ਸਾਰਿਆਂ ਨੇ ਫੜੇ ਸੀ।
ਪੁਲਿਸ ਨੇ ਤਾਂ ਪ੍ਰਬੰਧ ਬੜੇ ਕੀਤੇ ਇਹਦੇ।
ਕੋਈ ਪ੍ਰਬੰਧ ਨਹੀਂ ਆਇਆ ਜੀ। ਅਸੀਂ ਚੁੱਪ ਕਰਕੇ ਸ਼ਾਂਤੀ ਨਾਲ।
ਕੋਈ ਪੁਲਿਸ ਦਾ ਪ੍ਰਬੰਧ ਨਹੀਂ ਤੁਹਾਡਾ ਇਹ ਅੰਦਰ ਤੇ ਆਪ।
ਹੁਣ ਧਰਨਾ ਕਦੋਂ ਤੱਕ ਜਾਰੀ ਰਹੂਗਾ ਜੀ?
ਇਹ ਜਦ ਤੱਕ ਪਾਰਟੀ ਦਾ ਜੋ ਹੁਕਮ ਹੋਊਗਾ, ਜਦ ਤੱਕ ਇਨਸਾਫ ਨਹੀਂ ਮਿਲਦਾ, ਅਸੀਂ ਆਪਦੇ ਅੰਦਰ ਜਮ੍ਹਾਂ ਕਰਾਉਣੇ ਆ।
ਪੱਤਰਕਾਰ ਸਾਹਿਬ, ਅਸੀਂ ਨੌਸ਼ਹਿਰਾ ਪੰਨੂਆਂ ਦੇ ਅ, ਅ, ਰੋਡ ਹਾਈਵੇ ਤੇ ਖਲੋਤੇ ਆ। ਸੌ ਮੀਟਰ ਦੇ ਉੱਤੇ ਨੌਸ਼ਹਿਰਾ ਬਲਾਕ ਆ। ਆਹੀ ਵੱਡਾ ਪਿੰਡ ਆ ਬਾਬੇ ਗੁਰਦੇਸੋਂ ਦਾ, ਲੋਕਤੰਤਰ ਜ- ਜਿੰਨਾ ਬਹਾਲ ਕਰਾਇਆ ਕੁਰਬਾਨੀਆਂ ਕਰਕੇ। ਸੌ ਮੀਟਰ ਅੱਗੇ ਸਾਨੂੰ ਕੋਈ ਪ੍ਰਸ਼ਾਸਨ ਲੈ ਕੇ ਨਹੀਂ ਜਾ ਰਿਹਾ। ਜਿਹੜੀ ਪਹਿਲੀ ਲੇਅਰ ਆ, ਸਾਰੇ ਹਲਕੇ ਦੇ ਜਿਹੜੇ ਤਿੰਨ ਸੌ ਦੋ ਵਾਲੇ ਆ, ਨਸ਼ਾ ਵੇਚਣ ਵਾਲੇ, ਸਾਰਿਆਂ ਨੂੰ ਬਰਛੇ ਦੇ ਦੇ ਕੇ ਖਿਲਾਰਿਆ। ਭਾਜੀ, ਅਸੀਂ ਕਿਹੜੇ ਹਿਸਾਬ ਨਾਲ ਉਹ ਲੇਅਰ ਪਾਰ ਕਰੀਏ? ਪ੍ਰਸ਼ਾਸਨ ਕਿੱਥੇ ਆ? ਐਸਐਸਪੀ, ਡੀਸੀ ਕਿੱਥੇ ਆ? ਜੇ ਮੰਤਰੀ ਗੰਦ ਪਾ ਰਿਹਾ ਤੇ ਕੋਈ ਪ੍ਰਸ਼ਾਸਨ ਨਾਂ ਦੀ ਵੀ ਚੀਜ਼ ਹੈਗੀ ਇੱਥੇ? ਸਾਡੇ ਸਾਰੇ ਵਰਕਰਾਂ ਦੇ ਜਾਂਦਿਆਂ ਸੱਟਾਂ ਲੱਗ ਜਾਣੀਆਂ ਰੋੜੇ ਟਰਾਲੀਆਂ ਦੇ ਵਿੱਚ। ਸੁਖਦੇਵ ਸਿੰਘ ਇੱਕ ਨਵਾਂ ਨਵਾਂ ਕਹਿੰਦੇ ਸਰਹਾਲੀ ਦਾ, ਉਹਦੇ ਟਰਾਲੀ ਭਰ ਕੇ ਰੋੜਿਆਂ ਦੀ ਆਈ ਆ। ਆ ਮੇਰੇ ਭਰਾ ਸਾਰੀ ਉਮਰ ਸਾਡੇ ਨਾਲ ਇਹਨਾਂ ਧੱਕੇ ਖਾਦੇ ਮਰਿਆ, ਅਸੀਂ ਇਹਨਾਂ ਦੇ ਸੱਟਾਂ ਲਵਾ ਦਈਏ ਕਰਕੇ। ਮੈਂ ਖਡੂਰ ਸਾਹਿਬ ਹਲਕੇ ਦਾ ਇੰਚਾਰਜ ਹਾਂ, ਜਾ ਕੇ ਵੇਖੋ, ਇੱਕ ਸੌ ਇਕੱਤੀ ਪਿੰਡਾਂ ਦੇ ਵਿੱਚ ਸਿਰਫ ਦਸ ਪਿੰਡਾਂ ਦੇ ਵਿੱਚ ਲੜਾਈ ਹੋਈ ਸੀ, ਇੱਕ ਸੌ ਇੱਕੀ ਪਿੰਡਾਂ ਦੇ ਵਿੱਚ ਸਹੀ ਲੋਕਤੰਤਰ ਪਿਛਲੀ ਵਾਰ ਬਹਾਲ ਹੋਇਆ ਸੀ, ਉੱਥੇ ਚੋਣਾਂ ਹੋਈਆਂ ਸੀ। ਜਾ ਕੇ ਅੱਜ ਵੀ ਤੁਸੀਂ ਉੱਥੇ ਜਾ ਕੇ ਵੇਖ ਸਕਦੇ ਜੇ। ਜੇ ਕਿਸੇ ਹੋਰ ਨੇ, ਕਾਂਗਰਸੀ ਨੇ ਕਾਗਜ਼ ਰੱਦ ਕਰਾਏ, ਉਹਦੇ ਕਸੂਰਵਾਰ ਅਸੀਂ ਥੋੜਾ ਆ। ਅਸੀਂ ਤਾਂ ਲੋਕਤੰਤਰ ਬਹਾਲ ਕੀਤਾ ਖਡੂਰ ਸਾਹਿਬ 'ਚ ਵੀ ਤੇ ਇੱਥੇ ਵੀ ਲੋਕਤੰਤਰ ਬਹਾਲ ਹੋਣਾ ਚਾਹੀਦਾ। ਸਾਡੀ ਚੋਣ ਹੋਣੀ ਚਾਹੀਦੀ, ਕਾਗਜ਼ ਦਾਖਲ ਹੋਣੇ ਚਾਹੀਦੇ ਸਾਡੇ।
ਅੱਗੇ ਜਾਂਦੇ ਸੀ ਨੌਸ਼ਹਿਰੇ ਪੰਨੂਆਂ ਨੂੰ, ਉਹ ਸਟੋਰ ਗੋਦਾਮ ਤੋਂ ਲਾਗੇ ਗੋਦਾਮ ਦੇ ਖੜੇ ਕਿਸੇ ਬੰਦੇ ਨੇ ਕਹਿਦਾ ਸਰਹਾਲੀ ਦਾ ਬੰਦਾ ਆਉਣ ਡਿਆ ਜੀ। ਉਹ ਉਸੇ ਵੇਲੇ ਪੰਦਰਾਂ ਵੀਹ ਜਾਣੇ ਮੈਨੂੰ ਕੁੱਟਣ ਲੱਗ ਪਏ। ਮੇਰੀ ਪੱਗ ਪੁੱਗ ਵੀ ਲਾਹ ਕੇ ਲੈ ਗਏ, ਮੋਟਰਸਾਈਕਲ ਵੀ ਲੈ ਗਏ, ਪੁਲਿਸ ਵਾਲਿਆਂ ਤੋਂ ਆਇਆ। ਪ੍ਰਸ਼ਾਸਨ ਵੀ ਇਹਦੇ ਗੁੰਡਾਗਰਦੀ ਆ ਜੀ, ਜਿਹਨੂੰ ਮਰਜ਼ੀ ਫੜੇ ਰਾਹ 'ਚ ਕੁੱਟੀ ਜਾਂਦੇ ਆ।